ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਵਿੱਚ ਅੱਜ ਸਵੇਰ ਸਾਰ ਹੀ ਤਾਬੜਤੋੜ ਗੋਲੀਆਂ ਚੱਲੀਆਂ ਹਨ। ਇੱਥੇ ਦੱਸਣਯੋਗ ਹੈ ਕਿ ਇੱਕ ਨਿੱਜੀ ਹਸਪੀਟਲ ਦੇ ਬਾਹਰ ਦੋ ਅਣਪਛਾਤੇ ਵਿਅਕਤੀਆਂ ਨੇ ਤਾਬੜਤੋੜ ਗੋਲੀਆਂ ਚਲਾਈਆਂ। ਇਸ ਦੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਗੱਡੀ ਦਾ ਸ਼ੀਸ਼ਾ ਤੇ ਹਸਪੀਟਲ ਦੇ ਅੰਦਰ ਗੋਲੀਆਂ ਲੱਗੀਆਂ ਨਜ਼ਰ ਆ ਰਹੀਆਂ ਹਨ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਮੇਰੇ ਜਾਨ ਮਾਲ ਦੀ ਰਾਖੀ ਕੀਤੀ ਜਾਵੇ, ਪਰ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਪੁਲਿਸ ਪ੍ਰਸ਼ਾਸਨ ਉਹਨਾਂ ਦੀ ਪੂਰੀ ਮਦਦ ਕਰ ਰਿਹਾ ਹੈ, ਪਰ ਇਸ ਨਾਲ ਕਲਾਨੌਰ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ।
ਰਾਮ ਹਸਪੀਟਲ ਦਾ ਮਾਲਕ ਹਾਂ ਜੀ। ਮੇਰੇ ਪਾਸ 16 ਤਰੀਕ ਨੂੰ ਫਾਇਰਿੰਗ ਹੋਈ ਸੀਗੀ। ਉਸ ਦੇ ਸੰਬੰਧ ਵਿੱਚ ਮੈਂ ਪਰਚਾ ਕਰਾਇਆ ਸੀਗਾ। ਪੁਲਿਸ ਨੇ ਮੇਰਾ ਸਹਿਯੋਗ ਦਿੱਤਾ, ਮੈਨੂੰ ਗਨਮੈਨ ਵੀ ਦਿੱਤੇ, ਬਹੁਤ ਭੱਜ ਦੌੜ ਵੀ ਕੀਤੀ, ਪਰ ਜਿਹੜੇ ਸ਼ਰਾਰਤੀ ਅਨਸਰ ਨਹੀਂ ਫੜੇ ਗਏ। ਹੁਣ ਫਿਰ ਮੇਰੇ ਰਾਤ ਦੀ ਕੱਲ ਸੀਗੀ 24 ਤਰੀਕ, 24 ਤਰੀਕ ਨੂੰ ਫਿਰ ਮੇਰੇ ਫਾਇਰਿੰਗ ਹੋਈ ਆ। ਮੇਰੀ ਗੱਡੀ ਆ, ਗੱਡੀ ਦਾ ਸ਼ੀਸ਼ਾ ਤੋੜ ਗਏ। ਮੇਰੇ ਆਂਦੇ ਸਟਾਫ ਦੇ ਬੰਦੇ ਸੀ, ਉਹ ਡਰਾਤੇ ਤੇ ਕੋਈ ਕਾਰਵਾਈ ਨਹੀਂ ਹੋਈ। ਮਿਹਰਬਾਨੀ ਕਰਕੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਸਾਰੇ ਅੱਗੇ ਮੇਰੀ ਸੁਣਵਾਈ ਹੋਏ, ਐ ਨਾ ਹੋਏ ਕਿ ਮੇਰੀ ਜਾਨੀ ਮਾਨੀ ਦਾ ਨੁਕਸਾਨ, ਜਾਨ ਮਾਲ ਦਾ ਨੁਕਸਾਨ ਹੋ ਜੇ ਔਰ ਮੈਂ ਫਿਰ ਐਕਸ਼ਨ ਲਿਆ ਜਾਏ ਮੇਰੇ
ਇਹ ਤੁਹਾਨੂੰ ਕਿਉਂ ਮਤਲਬ ਕਿ ਬਾਰ-ਬਾਰ ਇਹ ਤੁਹਾਡੇ ਗੋਲੀ ਚਲਾਈ ਜਾ ਰਹੀ ਹੈ?
ਉਹ ਸਰ, ਫਰੋਤੀ ਮੰਗਦੇ ਆ 50,000 ਰੁਪਈਆ, 50 ਲੱਖ ਰੁਪਈਆ। ਉਹ ਮੈਂ ਇੱਥੇ 10-10 ਰੁਪਈਏ, 20-20 ਰੁਪਈਏ ਲੈਂਦਾ। ਮੈਂ ਕਿਹੜਾ ਇੱਥੇ ਆਈਸੀਯੂ ਖੋਲਿਆ ਦੇਣਾ, ਮੈਂ 25,000 ਲੈਂਦਾ ਹਰ ਬੰਦੇ ਕੋਲ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨਾਲ ਮੇਰੀ ਸੁਣਵਾਈ ਹੋਏ ਔਰ ਮੈਨੂੰ ਇਨਸਾਫ ਦਿੱਤਾ ਜਾਏ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਗਾਰਡ ਵੀ ਮਿਲੇ ਨੇ?
ਗਾਰਡ ਮਿਲੇ ਆ, ਗਾਰਡ ਨਾਲ ਸਹਿਯੋਗ, ਪੁਲਿਸ ਮੇਰਾ ਸਹਿਯੋਗ ਪੂਰਾ ਕਰਨ ਡਈ ਆ। ਪੁਲਿਸ ਰਾਤ ਵੀ ਮੇਰੇ ਕੋਲ ਆ ਗਈ ਸੀਗੀ ਪੂਰੇ, ਜਦੋਂ ਰਾਤੀ 12:15 ਵਜੇ ਆਏ, ਡੀਐਸਪੀ ਵੀ ਆਏ, ਐਸਐਚਓ ਵੀ ਆਏ, ਉਹਨਾਂ ਨੇ ਬਹੁਤ ਤਸੱਲੀ ਦਿੱਤੀ ਆ। ਉਹਨਾਂ ਵੱਲੋਂ ਤਾਂ ਚਲ ਮੈਂ ਕੋਈ ਕਮੀ ਨਹੀਂ ਕਰਦਾ, ਪਰ ਮੈਂ ਬੇਨਤੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ ਵੀ ਵੱਧ ਤੋਂ ਜਲਦੀ ਜਲਦੀ ਬੰਦੇ ਟਰੇਸ ਕੀਤੇ ਜਾਏ ਤਾਂ ਕਿ ਜੇ ਸਹਿਮ ਦਾ ਮਾਹੌਲ ਆ ਉਹ ਬਣਿਆ ਹੋਇਆ ਉਹ ਠੀਕ ਹੋ ਜਾਏ।
ਤੁਹਾਨੂੰ ਕੋਈ ਕੱਲ ਵੀ ਕਾਲ ਕੋਈ ਆਈ ਕੋਈ?
ਕੱਲ ਕਾਲ ਨਹੀਂ ਆਈ, ਆਂਦੀ ਸੀ, ਮੈਂ ਬਲੌਕ ਚ ਪਾਤੀ ਆ। ਦੋ ਤਿੰਨ ਕਾਲਾਂ ਆਈਆਂ, ਮੈਂ ਡੀਐਸਪੀ ਸਾਹਿਬ ਨੂੰ ਮੈਂ ਸਾਰੀਆਂ ਰਿਪੀਟ ਕਰਦਾ ਰਿਹਾ, ਦਿਖਾਉਂਦਾ ਰਿਹਾ।
ਠੀਕ।